ਭਰਾਵਾ ਪਛਾਣ ਕੇ ਲੈ ਜਾਓ, ਆ ਕਿਹਦੀ ਆ, ਕਿਹਦੀ ਆ ਇਹ? ਮੇਰੇ ਕਮਰੇ 'ਚ ਵੜੀ ਫਿਰਦੀ ਆ ਇਹ।
ਮਾੜਾ ਮੋਟਾ ਮੀਂਹ ਅਜੇ ਮੰਜਾ ਲਿਆ ਕੇ ਦੇ ਦਿਓ ਤੇ ਹਨਾ ਮੰਮੀ?
ਤੇ ਹੋਰ ਤੇ ਮੰਜਾ ਖੜਾ ਕਰ ਲੈਣਾ, ਉੱਥੇ ਲੀੜਾ ਪਾ ਲੈਣਾ, ਰੋਟੀਆਂ ਲਾ ਲੈਣੀਆਂ।
ਰੋਟੀਆਂ ਨਹੀਂ ਛੱਡਣੀਆਂ, ਨਹੀਂ ਤਾਂ ਅੱਜ ਕੱਲ੍ਹ ਦੀਆਂ ਬੀਬੀਆਂ ਭੱਜ ਜਾਂਦੀਆਂ ਮੀਂਹ ਦੀ ਕਣੀ ਪੈ ਜਾਣਾ।
ਤੇ ਫਿਰ ਭੱਜ ਹੀ ਜਾਂਦੀਆਂ ਨੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਭਰਾਵਾ ਪਛਾਣ ਕੇ ਲੈ ਜਾਓ, ਆ ਕਿਹਦੀ ਆ? ਪਛਾਣ ਕੇ ਲੈ ਜਾਓ ਇਹਨੂੰ, ਕਿਹਦੀ ਆ ਇਹ? ਮੇਰੇ ਕਮਰੇ 'ਚ ਵੜੀ ਫਿਰਦੀ ਆ ਇਹ। Hello, excuse me, hello.
ਕਿਹੜੇ ਕਿਹੜੇ ਘਰਾਂ ਦੀ ਆ ਤਕਨੀਕ ਪੁਰਾਣੀ ਆ ਕਿ ਜੇ ਮਾੜਾ ਮੋਟਾ ਮੀਂਹ ਅਜੇ ਮੰਜਾ ਲਿਆ ਕੇ ਦੇ ਦਿਓ ਤੇ ਹਨਾ ਮੰਮੀ?
ਤੇ ਹੋਰ ਪੁਰਾਣੀ ਤਕਨੀਕ ਹੈਗੀ ਆ, ਲੋਕੀ ਅੱਗੇ ਐਵੇਂ ਹੀ ਕਰਦੇ, ਚੁੱਲ੍ਹੇ ਤੇ ਮੰਜਾ ਖੜਾ ਕਰ ਲੈਣਾ, ਉੱਥੇ ਲੀੜਾ ਪਾ ਲੈਣਾ, ਰੋਟੀਆਂ ਲਾ ਲੈਣੀਆਂ।
ਰੋਟੀਆਂ ਨਹੀਂ ਛੱਡਣੀਆਂ, ਨਹੀਂ ਤਾਂ ਅੱਜ ਕੱਲ੍ਹ ਦੀਆਂ ਬੀਬੀਆਂ ਭੱਜ ਜਾਂਦੀਆਂ ਮੀਂਹ ਦੀ ਕਣੀ ਪੈ ਜਾਣਾ।
ਤੇ ਫਿਰ ਭੱਜ ਹੀ ਜਾਂਦੀਆਂ ਨੇ। ਪਹਿਲੀਆਂ ਬੀਬੀਆਂ ਸੀ, ਚੱਲ ਢੱਕ ਢੁੱਕ ਕੇ ਤੇ ਆਪਦਾ ਕੰਮ ਨਿਬੇੜ ਕੇ ਉੱਠਦੀਆਂ।
Good morning.
John Deere ਤੇ ਥਾਰ ਦੀ ਅੱਜ ਕੋਡਿੰਗ ਕਰਾਉਣੀ ਬਈ। ਜਿਹੜੇ ਬੰਦੇ ਤੋਂ ਆਪਾਂ ਕਰਾਉਣੀ ਨਾ, ਪੰਜਾਬ 'ਚ ਏਦੂ ਏਦੂ ਸਸਤੀ ਕੋਡਿੰਗ ਕੋਈ ਕਰ ਹੀ ਨਹੀਂ ਸਕਦਾ। ਘੱਟੋ ਘੱਟ ਵੀ ਕਿੰਨੇ ਦੀ ਹੁੰਦੀ ਉਹ ਕੋਡਿੰਗ? ਜਿੰਨੀ ਤੁਸੀਂ ਸੋਚੋਗੇ ਉਦੋਂ ਵੀ ਘੱਟ ਦੀ ਹੋਣੀ ਆ। ਇਹਨਾਂ ਦੀ ਆਹ ਹਾਲਤ ਆ ਤੇ ਕੋਡਿੰਗ ਤੋਂ ਬਾਅਦ ਵੇਖਿਓ। ਚੱਕ ਵੀ ਮਿੱਤਰਾ, ਓਕੇ ਆ ਮਾਹੌਲ, ਸ਼ਾਮ ਤਾਈਂ ਬਣ ਜੂ ਗੱਲ। ਹੋਮ ਸਰਵਿਸ ਵੀ ਕਰਦੇ, ਮਤਲਬ ਘਰੇ ਜਾ ਕੇ ਗੱਡੀਆਂ। ਦੱਬ ਦੱਬ ਕੇ ਆ ਜ਼ੋਰ ਲਾ ਦੇ ਉੱਤੇ ਸਾਰਾ, ਚਮਕਾ ਦੇ ਇਹਨੂੰ ਅੱਜ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।